ਨਹੀਂ, ਮੈਂ ਬੋਲਣਾ ਹੀ ਨਹੀਂ ਹੈ।
ਠੀਕ ਹੈ ਜੀ।
ਗੱਲਾਂ 'ਚੋਂ ਗੱਲ ਪ੍ਰੋਗਰਾਮ 'ਚ ਅੱਜ ਅਸੀਂ ਇੱਕ ਨਿਵੇਕਲੀ ਜਿਹੀ ਗੱਲ ਪੇਸ਼ ਕਰਾਂਗੇ। ਪੰਜਾਬ ਦੇ ਵਿੱਚ ਲੱਚਰ ਗਾਇਕੀ ਦੀ ਚਰਚਾ ਹਮੇਸ਼ਾ ਹੁੰਦੀ ਰਹਿੰਦੀ ਹੈ। ਪੰਜਾਬੀ ਸੰਗੀਤ 'ਚ ਫੈਲੇ ਪ੍ਰਦੂਸ਼ਣ ਦੀ ਵੀ ਚਰਚਾ ਹਮੇਸ਼ਾ ਭਖਦੀ ਰਹੀ ਹੈ। ਪਿਛਲੇ ਦਿਨੀਂ ਪੰਜਾਬ ਕਲਾ ਭਵਨ ਚੰਡੀਗੜ੍ਹ 'ਚ ਇੱਕ ਸੈਮੀਨਾਰ ਕਰਵਾਇਆ ਇੰਡੀਅਨ ਪੀਪਲਜ਼ ਥੀਏਟਰ ਐਸੋਸੀਏਸ਼ਨ ਯਾਨੀ IPTA ਨੇ ਕਿ ਜਿਹੜੇ ਲੀਡਰ ਹੈ ਲੋਕ ਸਭਾ ਚੋਣਾਂ ਲੜ ਰਹੇ ਹੈ, ਪਰ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪ੍ਰਦੂਸ਼ਣ ਜਿਹੜਾ ਫੈਲਿਆ ਸੰਗੀਤ ਵਿੱਚ, ਸੱਭਿਆਚਾਰਕ ਪ੍ਰਦੂਸ਼ਣ, ਇਸ ਨੂੰ ਏਜੰਡਾ ਕਿਉਂ ਨਹੀਂ ਬਣਾਇਆ? ਇਹਨਾਂ ਨੇ ਪ੍ਰੋਗਰਾਮ ਕਰਵਾਇਆ ਬਹੁਤ ਖੂਬਸੂਰਤ, ਪਰ ਪ੍ਰੋਗਰਾਮ ਕੜਵਾਹਟ ਵਿੱਚ ਉਦੋਂ ਬਦਲ ਗਿਆ ਜਦੋਂ ਵੱਖ-ਵੱਖ ਪਾਰਟੀਆਂ ਦੇ ਸੱਦੇ ਹੋਏ ਸਿਆਸੀ ਨੁਮਾਇੰਦੇ ਨਾ ਦੇ ਬਰਾਬਰ ਪਹੁੰਚੇ। ਦੋ ਕਾਮਰੇਡ ਜਥੇਬੰਦੀਆਂ ਦੇ ਤੇ ਇੱਕ ਕਾਂਗਰਸ ਦਾ ਕੌਂਸਲਰ ਹੀ ਪਹੁੰਚ ਸਕਿਆ। ਸੰਜੀਵਨ ਸਿੰਘ ਤੇ ਰਣਜੀਵਨ ਸਿੰਘ ਦੀ ਮਿਹਨਤ ਨਾਲ ਇਹ ਕਰਵਾਇਆ ਗਿਆ ਵੱਡਾ ਸਮਾਗਮ ਉਦੋਂ ਫਿੱਕਾ ਪੈਂਦਾ ਜਾਪਿਆ ਜਦੋਂ ਲੋਕਾਂ ਨੇ ਵੀ ਬਹੁਤ ਘੱਟ ਰੁਚੀ ਦਿਖਾਈ ਤੇ ਘੱਟ ਗਿਣਤੀ 'ਚ ਸਮਾਗਮ 'ਚ ਸ਼ਿਰਕਤ ਕੀਤੀ। ਪ੍ਰਬੰਧਕਾਂ ਨੇ ਪ੍ਰਬੰਧਾਂ ਦੀ ਕੋਈ ਤੋਟ ਨਹੀਂ ਆਉਣ ਦਿੱਤੀ, ਪਰ ਲੋਕਾਂ ਨੂੰ ਕੌਣ ਸਮਝਾਵੇ ਕਿ ਇਹੋ ਜਿਹੇ ਸੰਵੇਦਨਸ਼ੀਲ ਮੁੱਦੇ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਸਮਾਗਮ ਦੀਆਂ ਝਲਕਾਂ ਤੁਸੀਂ ਦੇਖ ਰਹੇ ਹੋ ਤੇ ਸ਼ੁਰੂਆਤ ਵਿੱਚ ਤੁਸੀਂ ਦੇਖ ਚੁੱਕੇ ਹੋ ਕਿ ਉੱਥੇ ਹੋਇਆ ਕੀ। ਹੋਇਆ ਇਹ ਕਿ CPIM ਦੇ ਇੱਕ ਲੀਡਰ ਨੇ ਜਦੋਂ ਆਪਣੇ ਲੀਡਰਾਂ ਦੇ ਗੁਣਗਾਨ ਕਰਨੇ ਸ਼ੁਰੂ ਕਰ ਦਿੱਤੇ ਤੇ ਆਪਣੀ ਪਾਰਟੀ ਦੀ ਮਹਿਮਾ ਗਾਉਣ ਲੱਗ ਪਿਆ ਤਾਂ ਪ੍ਰਬੰਧਕਾਂ ਨੂੰ ਰਾਸ ਨਾ ਆਇਆ। ਉਹਨਾਂ ਨੇ ਉਸ ਨੂੰ ਆਪਣਾ ਭਾਸ਼ਣ ਬੰਦ ਕਰਨ ਜਾਂ ਸੰਖੇਪ ਕਰਨ ਲਈ ਕਿਹਾ। ਉਹ ਪ੍ਰਬੰਧਕਾਂ ਨਾਲ ਲੜ ਕੇ ਉੱਥੋਂ ਤੁਰ ਪਿਆ। ਸਟੇਜ ਤੋਂ ਉਤਰਦੇ ਸਮੇਂ ਬੁਰੀ ਤਰ੍ਹਾਂ ਡਿੱਗ ਪਿਆ ਤੇ ਸੱਟ ਫੇਟ ਲੱਗਣ ਤੋਂ ਬਚ ਗਿਆ। ਪਰ ਇਸ ਮੌਕੇ ਉੱਤੇ ਵੇਖਣ ਵਾਲੀ ਗੱਲ ਸੀ ਕਿ ਫਿਰ ਵੀ ਸੰਜੀਦਾ ਤੇ ਉਸਾਰੂ ਬਹਿਸ ਚਲਾਈ ਉੱਘੇ ਚਿੰਤਕ ਅਤੇ ਪ੍ਰੋਫੈਸਰ ਲੇਖਕ ਡਾਕਟਰ ਰਜਿੰਦਰਪਾਲ ਸਿੰਘ ਬਰਾੜ ਨੇ ਆਪਣੀ ਗੱਲਬਾਤ ਕਰਦਿਆਂ ਇਉਂ ਕਿਹਾ, ਆਪਾਂ ਸੁਣਦੇ ਹਾਂ।
ਆ ਕਿ ਲੌਜਿਕ ਇਹ ਬਣਾਤਾ ਕਿ ਲੋਕ ਚਾਹੁੰਦੇ ਆ, ਇਸ ਕਰਕੇ ਅਸੀਂ ਇਹ ਦਰਸਾਉਂਦੇ ਹਾਂ। ਦੂਜੀ ਜਿਹੜੀ ਵੱਡੀ ਦਲੀਲ ਦਿੱਤੀ ਜਾਂਦੀ, ਉਹ ਇਹ ਦਿੱਤੀ ਜਾਂਦੀ ਹੈ ਕਿ ਇਹ ਕੋਈ ਅਸੀਂ ਤਾਂ ਨਹੀਂ ਦਿਖਾ ਰਹੇ, ਇਹ ਤਾਂ ਸਦੀਆਂ ਤੋਂ ਚੱਲਦਾ ਆਇਆ। ਤੇ ਫੇਰ ਕੀ ਆ ਕਿ ਕੁਝ ਗਿੱਧਿਆਂ ਦੀਆਂ ਬੋਲੀਆਂ ਕੱਢ ਲਈਆਂ ਜਾਂਦੀਆਂ, ਉਹਨਾਂ ਵਿੱਚੋਂ ਕੁਝ ਛਪਾਰ ਦੇ ਮੇਲੇ ਤੇ ਪੈਣ ਵਾਲੀਆਂ ਮਰਦਾਂ ਦੀਆਂ ਬੋਲੀਆਂ ਕੱਢ ਲਈਆਂ ਜਾਂਦੀਆਂ ਤੇ ਕਹਿ ਦਿੱਤਾ ਜਾਂਦਾ ਕਿ ਆਹ ਦੇਖੋ। ਤੇ ਤੁਸੀਂ ਵੇਖਿਆ ਹੋਣਾ ਕਿ ਉਸ ਫਿਲਮ ਦੇ ਵਿੱਚ ਵੀ ਇਹ ਗੱਲ ਸਾਡੀ ਨਾਟਕ ਦੀ ਬੇਬੇ ਦੇ ਮੂੰਹੋਂ ਅਖਵਾਤੀ ਕਿ ਦੇਖੋ ਵੀ ਇਹ ਤਾਂ ਔਰਤਾਂ ਕਰਦੀਆਂ ਇਕੱਲੀਆਂ ਜਦੋਂ ਹੁੰਦੀਆਂ। ਇਹ ਇੱਕ ਸਮੱਸਿਆ। ਪਹਿਲਾਂ ਇਸ ਸਮੱਸਿਆ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਖੋਲ੍ਹ ਕੇ ਦੇਖ ਲੈਂਦੇ ਹਾਂ। ਪਹਿਲੀ ਗੱਲ ਤੇ ਇਹ ਕਿ ਜਦੋਂ ਇਹ ਆੜ ਲਈ ਜਾਂਦੀ ਆ ਕਿ ਪਹਿਲਾਂ ਵੀ ਇਹ ਕਿਸੇ ਨਾ ਕਿਸੇ ਰੂਪ ਵਿੱਚ ਚੱਲਦੀ ਸੀਗੀ, ਚਾਹੇ ਬਜ਼ੁਰਗ ਆ ਜਿਹੜੇ ਉਹ ਬਾਤਾਂ ਜਾਂ ਕਿੱਸੇ ਸੁਣਾਉਂਦੇ ਸੀ ਜਾਂ ਜਿਹੜੀਆਂ ਬੋਲੀਆਂ ਉਹਨਾਂ ਵਿੱਚ ਵੀ ਇਹ ਅਸ਼ਲੀਲਤਾ ਸੀ, ਉਹ ਇੱਕ ਵਿਸ਼ੇਸ਼ ਦਾਇਰੇ ਦੀ ਚੀਜ਼ ਹੁੰਦੀ ਸੀ।
ਉਹ ਇੱਕ ਵਿਸ਼ੇਸ਼ ਦਾਇਰੇ ਦੀ ਚੀਜ਼ ਹੁੰਦੀ ਸੀ। ਕੋਈ ਨਹੀਂ, ਰੱਖ ਲੈਣ ਦਿਓ ਜੀ, ਮੇਰੀ ਆਵਾਜ਼ ਵੈਸੇ ਹੀ ਬਹੁਤ ਉੱਚੀ ਆ, ਹੁਣ ਜਦੋਂ ਲੈ ਹੀ ਆਏ ਰੱਖ ਦਿਓ ਜੀ।
ਇਹਨਾਂ ਤੇ ਪਾਣੀ ਰੱਖਣਾ ਸੀ ਉੱਤੇ।
ਅੱਛਾ, ਪਾਣੀ ਰੱਖਣਾ। ਇੱਕ ਦਾਇਰੇ ਦੀ ਚੀਜ਼ ਹੁੰਦੀ ਸੀਗੀ। ਉਹ ਦਾਇਰਾ ਹੈ ਕਿ ਦਾਇਰੇ ਦੇ ਵਿੱਚ ਗੱਲ ਹੋਰ ਆ ਕਿ ਨੌਜਵਾਨ ਮੁੰਡੇ ਹੋਸਟਲਾਂ 'ਚ ਕਿਹੋ ਜਿਹੀਆਂ ਗੱਲਾਂ ਕਰਦੇ ਆ, ਜਾਂ ਔਰਤਾਂ ਜਦੋਂ ਕਿਹਾ ਜਾ ਸਕਦਾ ਕਿ ਬਰਾਤ ਚਲੀ ਜਾਂਦੀ ਸੀ, ਔਰਤਾਂ ਨੂੰ ਨਾਲ ਹੀ ਲੈ ਕੇ ਜਾਂਦੇ ਸੀ, ਪਿੱਛੋਂ ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਜਾਂ ਉਹ ਜਿਹੜਾ ਦਾਇਰਾ ਸੀ ਉਸ ਦਾਇਰੇ ਦੇ ਵਿੱਚ ਉਹ ਗੱਲ ਪ੍ਰਵਾਨ ਸੀ। ਹੋਇਆ ਕੀ ਕਿ ਜਦੋਂ ਜਨਤਕ ਮਾਧਿਅਮ ਆ ਗਏ ਤਾਂ ਉਹ ਦਾਇਰਾ ਟੁੱਟ ਗਿਆ। ਦਾਇਰੇ ਦੀ ਬਜਾਏ ਜਿਹੜੀ ਵੀ ਚੀਜ਼ ਆ ਉਹ ਸਾਰਿਆਂ ਦੇ ਲਈ ਸਾਹਮਣੇ ਹੋ ਗਈ। ਉਹ ਚਾਹੇ ਟੈਲੀਵਿਜ਼ਨ ਆ, ਉਹਦੀ ਜਿਹੜੀ ਸਭ ਤੋਂ ਜਿਹਨੂੰ ਕਹਿ ਸਕਦੇ ਆ ਕਿ ਟੈਲੀਵਿਜ਼ਨ ਤਾਂ ਫੇਰ ਇੱਕ ਪਰਿਵਾਰ ਦੇ ਕੰਟਰੋਲ 'ਚ ਹੁੰਦਾ, ਜਿਹੜੀ ਐਮਬਰੈਸਿੰਗ ਸਥਿਤੀ ਹੁੰਦੀ ਆ, ਜਾਂ ਕਹਿ ਲਓ ਕਿ ਬੰਦਾ ਫਸਿਆ ਫਸਿਆ ਮਹਿਸੂਸ ਹੁੰਦਾ ਕਿ ਬੱਸ ਦੇ ਵਿੱਚ ਬੰਦੇ ਬੈਠੇ ਆ, ਉਹਦੇ ਵਿੱਚ ਕੋਈ ਬੰਦਾ ਜਿਹੜਾ ਉਹ ਕਿਸ ਮੂਡ 'ਚ ਬੈਠਾ, ਕੋਈ ਕਿਸ ਮੂਡ 'ਚ ਬੈਠਾ, ਕੋਈ ਭੈਣ ਭਰਾ ਬੈਠੇ ਆ ਤੇ ਉੱਥੇ ਜਿਹੜਾ ਕੋਈ ਪੈਗ ਲਾ ਕੇ ਬਾਂਹ ਫੜ ਰਿਹਾ, ਕਿਤੇ ਕੁਛ ਹੋ ਰਿਹਾ, ਕੁਛ ਹੋਰ ਹੋ ਰਿਹਾ, ਤਾਂ ਉਹ ਕੀ ਆ ਕਿ ਧੱਕੇ ਨਾਲ ਤੁਹਾਨੂੰ ਇਹ ਚੀਜ਼ ਸੁਣਾਈ ਜਾਂਦੀ, ਤੁਸੀਂ ਆਪਦੀ ਮਰਜ਼ੀ ਨਾਲ ਨਹੀਂ ਸੁਣ ਰਹੇ, ਉਹ ਧੱਕੇ ਨਾਲ ਸੁਣਾਈ ਜਾਂਦੀ ਆ। ਇੱਕ ਤਾਂ ਇਹ ਬਹੁਤ ਵੱਡੀ ਸਮੱਸਿਆ, ਇਸ ਉੱਤੇ ਰੋਕ ਕਿਵੇਂ ਲੱਗੇ? ਥੋੜ੍ਹੀ ਜਿਹੀ ਸਮੱਸਿਆ ਇਸ ਕਰਕੇ ਗੰਭੀਰ ਆ ਕਿ ਜਦੋਂ ਅਸੀਂ ਇਸ ਤੇ ਗੱਲ ਕਰਦੇ ਹਾਂ ਕਿ ਇਹਦੇ ਤੇ ਰੋਕ ਲਾ ਦਿਓ, ਤਾਂ ਰੋਕ ਲਾਉਣ ਵਾਲੀ ਗੱਲ ਆ ਜਿਹੜੀ ਫਿਰ ਉਹ ਸੈਂਸਰਸ਼ਿਪ ਵੱਲ ਜਾਂਦੀ ਹੈ, ਤੇ ਸੈਂਸਰਸ਼ਿਪ ਆ ਜਿਹੜੀ ਫਿਰ ਉਹ ਇਕੱਲੀ ਅਸ਼ਲੀਲ ਚੀਜ਼ਾਂ ਤੇ ਹੀ ਨਹੀਂ ਲੱਗਣੀਗੀ। ਉਹ ਅਸੀਂ ਜਾਣਦੇ ਹਾਂ ਕਿ ਫਿਰ ਸੈਂਸਰਸ਼ਿਪ ਕਿਹਦੇ ਕਿਹਦੇ ਤੇ ਲੱਗਣੀ। ਉਹ ਵੀ ਬੜਾ ਬਰੀਕ ਕੰਮ ਆ ਕਿ ਫਿਰ ਸੈਂਸਰਸ਼ਿਪ ਜਿਹੜੀ ਵੀ ਚੀਜ਼ ਸਰਕਾਰ ਨੂੰ, ਰਾਜ ਨੂੰ ਪਸੰਦ ਨਹੀਂ। ਇਸ ਕਰਕੇ ਕੁਝ ਜਿਹੜੇ ਵਿਅਕਤੀਗਤ ਆਜ਼ਾਦੀ ਪਸੰਦ ਬੁੱਧੀਜੀਵੀ, ਆਜ਼ਾਦ ਬੁੱਧੀਜੀਵੀ ਜਿਹੜੇ ਹੁੰਦੇ ਆ, ਉਹ ਇਸ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਆ ਕਿ ਦੇਖੋ ਜੀ ਅਸੀਂ ਮਾ ਕੇ ਇਹ ਇਸ ਤੇ ਪਾਬੰਦੀ ਨਹੀਂ ਚਾਹੁੰਦੇ। ਤਾਂ ਇੱਕ ਤਾਂ ਇਹ ਨੁਕਤਾ ਜਿਹੜਾ ਇਹ ਬੜਾ ਗੰਭੀਰ ਆ, ਇਹਦੇ ਤੇ ਸਾਨੂੰ ਵਿਚਾਰ ਕਰਨੀ ਪੈਣੀ।
ਰਜਿੰਦਰਪਾਲ ਸਿੰਘ ਬਰਾੜ ਤੋਂ ਬਾਅਦ ਉੱਘੇ ਟੀਵੀ ਐਂਕਰ ਤੇ ਪੱਤਰਕਾਰੀ ਵਿਭਾਗ ਦੇ ਡਾਇਰੈਕਟਰ ਰਹੇ ਉੱਘੇ ਲੇਖਕ ਡਾਕਟਰ ਹਰਜਿੰਦਰ ਸਿੰਘ ਵਾਲੀਆ ਨੇ ਇਸ ਮੌਕੇ ਤੇ ਆਪਣੇ ਵਿਚਾਰ ਪੇਸ਼ ਕੀਤੇ। ਆਓ ਸੁਣਦੇ ਹਾਂ।
ਮੇਰਾ ਇੱਕ ਪ੍ਰੋਗਰਾਮ ਸੀ ਖਰੀਆਂ ਗੱਲਾਂ, ਤੁਸੀਂ ਸੁਣ ਲਿਓ ਕਦੇ। ਤਿੰਨ ਬੰਦੇ ਪ੍ਰੋਗਰਾਮ ਚੋਂ ਭੱਜੇ ਨੇ ਵੀ ਇਹੋ ਜਿਹੇ ਸਵਾਲ ਕਿਉਂ ਕਰਦੇ ਆ। ਇੱਕ ਹੁਣ ਲੀਡਰ ਆ ਗਿਆ ਭਾਰਤੀ ਜਨਤਾ ਪਾਰਟੀ 'ਚ, ਇੰਟਰਵਿਊ ਦਾ ਮੈਨੂੰ ਟਾਈਮ ਦਿੱਤਾ, ਮੈਂ ਤਿਆਰੀ ਕੀਤੀ ਹੋਈ ਹੈ, ਮੈਂ ਸਟੂਡੀਓ ਬਿਲਕੁਲ ਤਿਆਰ ਰੱਖਿਆ ਤੇ ਉਹਦਾ ਪੀਏ ਦਾ ਫੋਨ ਆ ਗਿਆ, ਕਹਿੰਦਾ ਜੀ ਆ WhatsApp ਕੀਤੇ ਨੇ ਤੁਹਾਨੂੰ ਸਵਾਲ, ਇਹ ਪੁੱਛਣੇ ਨੇ। ਮੈਂ ਕਿਹਾ ਇਹ ਕਿਹੜਾ ਮੋਦੀ ਦੀ ਇੰਟਰਵਿਊ ਆ ਵੀ ਜਿਹੜਾ ਕੁਛ ਕਹੋਗੇ ਕਿ ਕ੍ਰਾਸ ਕੁਐਸਚਨ ਨਹੀਂ ਹੋਣੀ। ਆ ਜੋ ਹੁਣ 78 ਮਿੰਟ 'ਚ ਹੋਇਆ ਤੁਸੀਂ ਦੇਖਿਆ ਹੀ ਆ। ਇਸ ਤਰ੍ਹਾਂ ਮੀਡੀਆ ਇੰਟਰਵਿਊ ਕਰਦਾ? ਮੈਂ ਕਿਹਾ ਨੋ, ਇਸ ਤਰ੍ਹਾਂ ਨਹੀਂ। ਉਹ ਕਹਿੰਦੀ ਫੇਰ ਨਹੀਂ ਆਉਣਾ। ਮੈਂ ਕਿਹਾ ਨਾ।
ਸੋ ਸਵਾਲ ਪੋਲੀਟੀਕਲ ਪਾਰਟੀ ਜਿਹੜੀਆਂ ਨੇ ਨਾ, ਉਹਨਾਂ ਨੇ ਨਹੀਂ ਲੈਣੇ, ਉਹਨਾਂ ਨੂੰ ਸਵਾਲ ਕਰਨੇ ਨੇ ਔਰ ਲੋਕਾਂ 'ਚ ਜਾਣੇ ਚਾਹੀਦੇ ਨੇ ਸਵਾਲ, ਇਹ ਗੱਲ ਹੁੰਦੀ ਹੈ। ਤੇ ਅਸੀਂ ਆਪਣੇ ਸਵਾਲ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਔਰ ਤੁਹਾਡੇ ਸਵਾਲ, ਲੋਕਾਂ ਦੇ ਸਵਾਲ ਮੀਡੀਆ ਰਾਹੀਂ ਪੋਲੀਟੀਕਲ ਪਾਰਟੀ ਦੇ ਨੇ ਜਵਾਬ ਦੇਣ ਜਾਂ ਨਾ, ਕੌਣ ਦਿੰਦਾ ਜਵਾਬ? ਮੈਂ ਇੱਕ ਮਹੀਨੇ ਦਾ ਕੰਟੈਂਟ ਐਨਾਲਿਸਿਸ ਕਰਿਆ। ਹੁਣ ਮੇਰਾ ਗੱਲ ਉੱਠ ਕੇ ਬੈਠੇ ਨੇ ਮੇਰੇ ਸਟੂਡੈਂਟ ਇੱਥੇ ਪ੍ਰੀਤਮ ਰੁਪਾਲ, ਇਹਨਾਂ ਨੂੰ ਪੁੱਛ ਲਓ। ਇਹਨਾਂ ਸਾਡੀ ਪੱਤਰਕਾਰੀ ਦਾ ਇੱਕ ਹਿੱਸਾ ਹੁੰਦਾ ਰਿਸਰਚ ਕਰਨੀ ਕਿ ਮੀਡੀਆ ਚੱਲ ਕੀ ਰਿਹਾ ਹੈ। ਆਪ ਆਪਣੇ ਤਿੰਨੇ ਮਿੱਤਰ ਜਿਹੜੇ ਪੋਲੀਟੀਕਲ ਪਾਰਟੀ ਦੇ ਬੈਠੇ ਨੇ, ਇਹ ਜਦੋਂ ਬੋਲਣਗੇ ਤੁਹਾਨੂੰ ਦੱਸ ਦੇਣਗੇ ਕਿ ਇੱਕ ਮਹੀਨੇ ਤੋਂ ਪ੍ਰੋਸੈਸ ਚੱਲ ਰਿਹਾ ਹੈ ਇਲੈਕਸ਼ਨ ਦਾ। ਕਿਸੇ ਨੇ ਆਪਣੇ ਕਿਸੇ ਭਾਸ਼ਣ ਦੇ ਵਿੱਚ ਪੰਜਾਬ ਦੇ ਪਾਣੀ ਦਾ ਮੁੱਦਾ ਉਠਾਇਆ ਕਿ ਜ਼ਮੀਨੀ ਪਾਣੀ ਖਤਮ ਹੋ ਰਿਹਾ ਜੀ, ਅੰਡਰਗਰਾਉਂਡ ਵਾਟਰ ਸਾਡਾ ਖਤਮ ਹੋ ਰਿਹਾ? ਨਹੀਂ। ਸਾਡੇ ਕੋਰ ਇਸ਼ੂਜ਼ ਕਿੱਥੇ ਨੇ, ਨੈਸ਼ਨਲ ਲੈਵਲ ਤੇ ਕਿੱਥੇ ਨੇ? ਤੇਜਸਵੀ ਯਾਦਵ ਨੇ ਨਰਾਤਿਆਂ 'ਚ ਮੱਛੀ ਖਾ ਲਈ, ਕਿੱਡਾ ਵੱਡਾ ਮਸਲਾ ਸਾਡੇ ਦੇਸ਼ ਦੇ ਸਾਹਮਣੇ। ਕੇਜਰੀਵਾਲ ਨੂੰ ਆਂਡਾ ਭੇਜਤਾ ਨਰਾਤਿਆਂ 'ਚ ਤੇ ਅੰਬ ਖਾ ਲਿਆ ਉਹਨੇ, ਕਮਾਲ ਹੈ। ਤੇ ਇਸ਼ੂ ਕਿੱਥੇ ਨੇ ਸਾਡੇ? ਇਹ ਸਾਡੇ ਨਾਲ ਨਾ ਠੱਗੀ ਵੱਜ ਰਹੀ ਹੈ ਸੂਰਤ ਦੇ ਵਿੱਚ। ਹੋਰ ਸਾਡੇ ਨਾਲ ਠੱਗੀ ਕਿੱਥੇ ਹੈ? ਵੋਟਰ ਹੈ ਕਿੱਥੇ, ਲੋਕ ਕਿੱਥੇ ਨੇ? ਉਹ ਭਾਈ ਗੱਲ ਸੁਣੋ, ਜੇ ਤੁਸੀਂ ਨਹੀਂ ਵੀ ਕੁਝ ਕਰਨਾ, ਉਹਨੂੰ ਜਿਤਾਉਣਾ ਹੀ ਹੈ, ਇੰਨੀ ਕੁ ਤਾਂ ਗੱਲ ਕਾਨੂੰਨੀ ਤੌਰ ਤੇ ਦੇਖ ਲਓ ਵੀ ਨੋਟਾ ਵੀ ਹੁੰਦੀ ਹੈ। ਬਿਲਕੁਲ ਗੈਰ ਕਾਨੂੰਨੀ ਅਨੈਤਿਕ ਕੰਮ ਹੋਇਆ ਉੱਥੇ। ਤੋ ਇਸ ਕਰਕੇ ਮੈਂ ਕਹਿਣਾ ਹੈ ਕਿ ਜਿਹੜੇ ਸਵਾਲ ਨੇ ਨਾ, ਇਹ ਤਾਂ ਆਪਾਂ ਨੂੰ ਸਿਰਫ ਜੇ ਕੋਈ ਮੀਡੀਆ ਬਚਿਆ ਜਿਹਦੀ ਅੱਖ 'ਚ ਟੀਰ ਨਹੀਂ ਪਿਆ, ਉਹੀ ਕਰ ਸਕਦਾ, ਨਹੀਂ ਤਾਂ ਮੀਡੀਆ ਜਿਹੜਾ ਟੀਰਾ ਹੈ ਉਹ ਕਦੇ ਨਹੀਂ ਕਰੂਗਾ।
ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ IPTA ਸੰਜੀਵਨ ਤੇ ਰਣਜੀਵਨ ਸਿੰਘ ਤੇ ਉਹਨਾਂ ਦੇ ਸਹਿਯੋਗੀਆਂ ਦਾ ਉਪਰਾਲਾ ਸ਼ਲਾਘਾਯੋਗ ਹੈ। ਇਹਨਾਂ ਨੂੰ ਹੋਰ ਉਤਸ਼ਾਹਤ ਕਰਨਾ ਬਣਦਾ ਹੈ ਔਰ ਮੋਢੇ ਨਾਲ ਮੋਢਾ ਮੇਲ ਕੇ ਚੱਲਣਾ ਚਾਹੀਦਾ ਹੈ।
ਆ ਦੇਣ ਦੀ ਸਵਾਲ ਨਹੀਂ ਹੈ। ਨਹੀਂ, ਮੈਂ ਬੋਲਣਾ ਹੀ ਨਹੀਂ ਹੈ। ਤੁਸੀਂ ਇਸ ਤਰ੍ਹਾਂ ਚੱਕ ਕੇ ਹਿਊਮਿਲੇਟ ਕਰੋਗੇ, ਮੈਂ ਤੁਹਾਡੀ ਗੱਲ ਕਿਉਂ ਸੁਣਾ?
ਚਲੋ ਠੀਕ ਹੈ, ਠੀਕ ਹੈ ਜੀ, ਸ਼ੁਕਰੀਆ। ਜਿਹੜੀਆਂ ਗੱਲਾਂ, ਮੇਰੀ ਸੁਣ ਲਓ ਗੱਲ। ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। Thank you ਤੁਹਾਡੇ ਆਉਣ ਦਾ, ਬਹੁਤ ਮਿਹਰਬਾਨੀ। ਮੈਨੂੰ ਇਹੀ ਉਮੀਦ ਸੀ।